ਪਹਿਲਾ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਅੱਜ ਦੀ ਇਸ ਪ੍ਰੈਸ ਪਾਰਟਾ ਚ ਲਾਲਚੰਦ ਕੁਟਾਰੂ ਚੱਕਦੀ ਮੇਰੇ ਕੈਪੀਟਲ ਕਲੀਕ ਰੰਧਾਵਾ ਸਾਹਿਬ ਐਮ ਐਲ ਏ ਸਾਹਿਬਾਨ ਸਾਡੇ ਸਾਰੇ ਦਰਜਾ ਬਦਰਜਾ ਅਧਿਕਾਰੀ ਗਣ ਔਰ ਸਾਰੇ ਐਮ ਐਲ ਸੌਰੀ ਹਲਕਾ ਇੰਚਾਰਜ ਸਾਹਿਬਾਨ ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਹੋਈ ਆ ਕਿਉਂਕਿ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਆੰਤਮ ਜਿਹੜਾ ਯੋਧ ਚੱਲ ਰਿਹਾਗਾ ਉਦੇ ਵਿਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ ਅੰਤਮ ਲੜਾਈ ਦੇ ਦੌਰ ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ ਜਿਸ ਦੇ ਵਿੱਚ ਮੈਨੂੰ ਚੇਅਰ ਬਣਾਇਆ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ ਮੁਕੰਮਲ ਤਹਸਰਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਚ ਪਾਇਆ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪੀ ਦੀ ਸਰਕਾਰ ਆਈ ਉਸ ਸਮੇਂ ਪੰਜਾਬ ਦੇ ਅੰਦਰ ਸੰਥੈਟਿਕ ਡਰੱਗਸ ਨਸ਼ਾ ਨੀਂਦੀ ਪਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ ਤੁਸੀਂ ਦੇਖੋ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ 100 ਲਾ ਕੇ 100 ਖਾਦੀ ਕੀ ਕਿਹਾ ਸੀਗਾ ਕਿ ਮੈਂ 4 ਹਫ਼ਤੇ ਦਾ ਨਸ਼ਾ ਖਤਮ ਕਰ ਦੂੰ ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ ਦਸਰੇ ਤਸਕਰਾ ਸਾਥ ਦਿੱਤਾ ਜਦੋਂ ਦੀ ਆਵਾਜ਼ੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਅਸੀਂ ਨਸ਼ੇ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਕਬਰੀਆ ਹੋਣ ਜਾਂ ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ ਚ ਰੱਖੇ ਗਏ ਔਰ ਕਨਵੈਕਸ਼ਨ ਰੇਟ ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ ਭਾਜਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ ਅੱਜ ਉਹ ਵੱਧ ਕੇ 86% ਹੋਈ ਹੈ ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲੈ ਜਾਂਦੇ ਸੀਗੇ ਬਟ ਲੇਕਰ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ ਔਰ ਸਾਡੀ ਸਰਕਾਰ ਦੇ ਸਮੇਂ ਕਨਵੈਕਸ਼ਨ ਰੇਟ ਜਿਹਨੂੰ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ ਉਹ 86% ਤੱਕ ਪਹੁੰਚੀ ਆ ਇਥੋਂ پتہ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰੀਏ ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹਦੀ ਆ ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ ਆਖਰੀ ਜਿਹੜੀ ਮਹਮ ਸ਼ੁਰੂ ਕੀਤੀ ਆ ਕਿਉਂਕਿ ਇਸ ਮਹਮ ਦੇ ਰੇਜੀ ਅਸੀਂ ਹਰ ਪਿੰਡ ਤੱਕ ਜਾਵਾਂਗੇ ਅਸੀਂ ਹਰ ਸ਼ਹਿਰ ਤੱਕ ਜਾਵਾਂਗੇ ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ ਚਾਹੇ ਜਿਹੜਾ ਨਸ਼ਾ ਕਰਦਾਗਾ ਜਿਹੜਾ ਨਸ਼ਾ ਵੇਚਦਾਗਾ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲਾ ਚ ਲੱਕਾਂਗੇ ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਮਾਂਗੇ ਔਰ ਜਿਹੜਾ ਨਸ਼ਾ ਕਰਦਾਗਾ ਉਹਦੇ ਨਾਲ ਅਸੀਂ ਹਮਦਰਦੀ ਭਰਿਆ ਬਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਚਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ ਜੂਤ ਦੇ ਅੰਦਰ ਨੈਕਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ ਚ ਨੌਕਰੀਆਂ ਨਹੀਂ ਮਿਲੀਆਂ ਤੁਸੀਂ ਦੇਖੋ ਜੇ ਮੈਂ 2 2017 ਤੋਂ ਲੈ ਕੇ 22 ਤੱਕ ਗੱਲ ਕਰਾਂ ਸਾਰੀਆਂ 7-8 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਬਣੀਆਂ ਜੇਕਰ ਪਿਛਲੇ ਉਸ ਤੋਂ ਪਿਛਲੇ 10 ਸਾਲ ਦੇ ਟਿਨਿਓਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਇਸ ਸਮੇਂ ਦੀ 2007 ਤੋਂ ਲੈ ਕੇ 17 ਦੀ ਤਾਂ ਉਸ ਸਮੇਂ ਸਾਰੀਆਂ ਇਹ 2.5 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਬਣੀਆਂ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ 'ਚ 50 ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ youth ਦੇ ਅੰਦਰ ਪੰਜਾਬ ਦੇ ਨੌਜਵਾਨ ਦੇ ਅੰਦਰ ਇਕਾਤਮ ਵਿਸ਼ਵਾਸ ਪੈਦਾ ਕੀਤਾਗਾ ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾਗਾ ਕਿ ਪੰਜਾਬ ਜਿਹੜਾਗਾ ਉਹ ਵੀ ਜਿੱਥੇ ਸੁਰਵੀਰਨ ਧਰਤੀ ਆ ਉੱਥੇ ਵੀ ਮੈਂ ਸਮਝਦਾ ਰੋਜ਼ਗਾਰ ਮਿਲ ਸਕਦਾਗਾ ਜਿ ਆਜ ਪੰਜਾਬ ਦੇ ਅੰਦਰ 88000 ਕਰੋੜ ਦਾ ਨਿਵੇਸ਼ ਹੋਇਆਗਾ 88000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇ ਕਿ ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ ਤਰੱਕੀ ਹੋ ਰਹੀ ਆ ਉਹਨਾਂ 88000 ਕਰੋੜ ਦੇ ਨਾਲ ਲਗਭਗ 5000 5 ਸੌਰੀ 5 ਲੱਖ ਲਗਭਗ 5 ਲੱਖ ਨੌਜਵਾਨਾਂ ਨੂੰ ਸਿੱਧੇ ਰੂਪ ਵਿੱਚ ਰੋਜ਼ਗਾਰ ਮਿਲਿਆਗਾ ਯਾਨੀ ਕਿ ਇੰਡਾਇਰੈਕਟਲੀ ਵੀ ਇਸ ਕੋਈ 25000 ਤੇ ਲੱਗਿਆ ਕੋਈ 30000 ਤੇ ਲੱਗਿਆ ਕੋਈ 15000 ਤੇ ਲੱਗਿਆ ਕੋਈ ਲੱਖ ਰੁਪਏ ਤੇ ਲੱਗ ਗਿਆ ਪਰ ਲੇਕਿਨ ਪੁਰਾਣੀ ਸਰਕਾਰ ਨੇ ਇਹਦੇ ਕੋਵਿਡ ਦਾ ਬਹਾਨਾ ਲਾਇਆ ਇਹਦੇ ਕੋਈ ਹੋਰ ਬਹਾਨਾ ਲਾਇਆ ਪਰ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਟਾਰਟ ਕੀਤਾਗਾ ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈਆ ਕਿ ਕਿੰਨੇ ਕੇਸ ਰਜਿਸਟਰ ਹੋ ਰਹੇ ਨੇ ਕਿ ਜਿਹੜੇ ਹੌਟਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇਗੇ ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਹੈ ਉਹ ਸਾਰਾ ਜਾਇਜ਼ਾ ਲਿਆਗਾ ਜਿੱਥੇ ਜਿੱਥੇ ਘਾਟ ਆ ਜਿਹੜੀ ਕਾਰਟ ਜਿਹੜੀ ਆ ਉਹ ਸਾਹਮਣੇ ਆਈ ਆ ਔਰ ਨਾਲੇ ਸਮੇਂ ਚ ਸਾਰੀ ਕਾਰਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜਾਊਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮਤਲਬਕ ਸਲਾਖਾਂ ਦੇ ਪਿੱਛੇ ਜਾਣਾ ਐਕਸ਼ਨ ਲੇਡ ਕਿਉਮਤ ਸਰ ਕੋਈ ਐਕਸ਼ਨ ਲੇਟ ਨਹੀਂ ਹੈਗਾ ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਦੁਹਰਾ ਰਹੇ ਦੁਬਾਰੇ ਕਿ ਇਤਨਾ ਸਾਲਾਂ ਚ ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲਾਂ ਚ ਹੋ ਜਾਂ ਸੀ ਆ ਉਦੋਂ ਵੱਧ ਰਿਕਵਰੀਆਂ ਜਿਹੜੀਆਂ ਤਿੰਨ ਸਾਲਾਂ ਚ ਹੋ ਜਨ ਨੇ ਤਾਂ ਆਖਰੀ ਜਿਹਨੂੰ ਹੱਲਾ ਇੱਕ ਮਿੰਟ ਪਲੀਜ਼ ਪਲੀਜ਼ ਲੈਟ ਮੀ ਕੰਪਲੀਟ ਆਖਰੀ ਤਿੰਨ ਸਾਲਾਂ ਚ ਜਿਹੜਾ ਹੋਇਆ ਕੰਮ ਉਹ ਪਿਛਲੇ 15 ਸਾਲਾਂ ਚ ਹੀ ਹੋਇਆ ਸੀ ਹੁਣ ਦੋ ਸਾਲਾਂ ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ ਜਿਹੜਾ ਬਚਿਆ ਕੁਦਰ ਸਿਸਟਮ ਆ ਉਹਨੂੰ ਤੈਸ ਨੈਸ ਕਰਾਂਗੇ ਰਿਕਵਰੀ ਦਾ ਹੁਣ ਦਾ ਮਤਲਬ ਇਹ ਹੋ ਸਕਦਾ ਵੀ ਪੰਜਾਬ ਚ ਚਿੱਟਾ ਪਹਿਲਾਂ ਨਾਲੋਂ ਜ਼ਿਆਦਾ ਆ ਰਿਹਾ ਹੈ ਇਦਾਂ ਕਦੇ ਨਹੀਂ ਹੋਇਆਗਾ ਕਿ ਰਿਕਵਰੀ ਦੇ ਦੋ ਹੋ ਗਿਆ ਇਹ ਨਹੀਂਗਾ ਉਸ ਸਮੇਂ ਕੋਈ ਰਿਕਵਰੀ ਕਰਦਾ ਹੀ ਨਹੀਂ ਸੀਗਾ ਉਹਨਾਂ ਸਮਿਆਂ 'ਚ ਰਿਕਵਰੀ ਕਰਦਾ ਨਹੀਂ ਸੀਗਾ ਉਹਨਾਂ ਸਮੇਂ ਦੇ ਅੰਦਰ ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਤੁਸੀਂ ਤੁਹਾਡੀ ਕਿੰਨੀ ਉਮਰ ਹੋਗੀ ਸੋਚੋ ਕਿ ਜਦੋਂ 2007 ਦੀ 17 ਤੋਂ ਲੈ ਕੇ ਇਹ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪੀ ਦਾ ਰਾਜ ਰਿਹਾ ਚਿੱਤੇ ਦਾ ਨਾਮ ਪਹਿਲੀ ਵਾਰ ਸੁਣਿਆਗਾ ਆ ਰਮਨ ਬੈਲ ਜੀ ਖੜੇ ਸਾਡੇ ਤੋਂ ਸਭ ਤੋਂ ਵੱਡੇ ਲੱਗਦੇ ਨੇ ਮੇਰੇ ਤੋਂ ਉਮਰ 'ਚ ਔਰ ਸਾਡੇ ਭਾਈ ਸਾਹਿਬ ਖੜੇ ਨੇ ਇਹਨਾਂ ਦੀ ਉਮਰ ਮੇਰੇ ਤੋਂ ਵੱਧ ਆ ਗਈ ਇਹ ਦੱਸ ਸਕਦੇ ਕੋਈ ਉਸ ਤੋਂ ਪਹਿਲਾਂ ਚਿੱਟੇ ਤੰਗ ਦੇ ਨਾਂ ਸੁਣਿਆ ਸੀਗਾ ਚਿੱਟੇ ਦਾ ਨਾਮ ਪਹਿਲੀ ਵਾਰ ਕਿਹਦੇ ਸਮੇਂ ਇੰਟਰੋਡਿਊਸ ਹੋਇਆ ਪੰਜਾਬ 'ਚ ਅਕਾਲੀ ਸਰਕਾਰ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਸੋ ਕਾਂਗਰਸ ਪਾਰਟੀ ਨੇ ਸੌ ਖਾਦੀ ਸੀਗੀ ਜੇ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਣ ਦੀ ਨੌਬਤ ਕੈਪਟਨ ਸਾਹਿਬ ਨੂੰ ਕਿਉਂ ਆਈ ਸੀ ਕਿ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਸਿਖਰਾਂ ਤੇ ਸੀਗਾ ਪਰ ਲੇਕਿਨ ਅਫਸੋਸ ਕੈਪਟਨ ਸਾਹਿਬ ਨੇ ਵੀ ਘਰ ਚ ਵੜ ਗਿਆ ਕੈਪਟਨ ਸਾਹਿਬ ਨੇ ਕੰਪਰੋਮਾਈਜ਼ ਜਿਹੜਾ ਅਕਾਲੀਦਰ ਬੀਜੇਪੀ ਨਾਲ ਕਰ ਰਿਹਾ ਇੱਕ ਵੀ ਕੰਮ ਨਹੀਂ ਕੀਤਾ ਤਾਂ ਹੀ ਪੰਜਾਬ ਦੇ ਲੋਕ ਕਰਨ ਸਤਾ ਤੋਂ ਲਾਭ ਕਰਦੇ ਚੱਲ ਰਹੀ ਜੀ ਟੈਨਸ਼ਨ ਤੋਂ ਵੀ ਆ ਕੇ ਚੱਲੀ ਜਾ ਰਹੀ ਫੇਲ ਹੋਈਆਂ ਸਰਕਾਰਾਂ ਦੋਨੇ ਫੇਲ ਹੋਈਆਂ ਨਸ਼ੇ ਤੇ ਮੈਂ ਜਿਹੜੀ ਗੱਲ ਕਰ ਰਿਹਾ ਚੱਲ ਨਹੀਂ ਰਿਹਾ ਮੈਂ ਬਾਰ ਬਾਰ ਤੁਹਾਨੂੰ ਮਿਲੂਦਾ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਮੈਨੂੰ ਮੈਂ ਕਹਿ ਰਿਆਂਗਾ ਕਿ ਤਿੰਨਾਂ ਸਾਲਾਂ ਚ ਪਿਛਲੇ ਤਿੰਨਾਂ ਸਾਲਾਂ ਜਿਹੜੇ ਸਾਡੀ ਸਰਕਾਰ ਦੇ ਲਗਭਗ ਅਜੇ ਮਾਰਚ ਚ ਪੂਰੇ ਹੋਣ ਨੇਗੇ 13 ਮਾਰਚ ਤੋਂ ਬਾਅਦ ਉਹਨਾਂ ਸਾਲਾਂ ਦੌਰਾਨ ਸਭ ਤੋਂ ਵੱਧ ਰਿਕਵਰੀਆਂ ਅੰਤਮ ਹੱਲਾ ਦਾ ਇਹ ਅੰਤਮ ਲੜਾਈ ਜਿਹੜੀ ਆ ਉਹਦੇ ਤੈਨਸੇ ਨੂੰ ਖਤਮ ਕਰਕੇ ਰਹਿਣ ਡਰੋਨ ਐਕਟੀਵਿਟੀ ਵਧੀ ਹੈ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਬਿਲਕੁਲ ਕੱਲ ਹੀ ਅਸੀਂ ਤਿੰਨ ਵੱਡੀਆਂ ਕੰਪਨੀਆਂ ਤੇ ਜਿਹੜੀ ਆ ਉਹਨੇ ਦਿਗਜ਼ਿਬਿਸ਼ਨ ਦੇਖੀ ਆ ਉਹਨਾਂ ਨੇ ਸਾਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਹੈ ਕਿ ਸੋ ਬਿਲਕੁਲ ਅਸੀਂ ਡਰੋਨ ਵੀ ਖਰੀਦਾਂਗੇ ਤਾਂ ਕਿ ਜਿਹੜਾ ਵੀ ਪੰਜਾਬ ਪਾਕਿਸਤਾਨ ਤੇ ਬਾਰਡਰ ਤੋਂ ਪਾਰ ਆਉਂਦਾਗਾ ਉਹਨੂੰ ਪੰਜਾਬ ਪੁਲਿਸ ਜਿਹੜੀ ਆ ਉਹ ਗਰਾਸਕੇ ਨੂੰ ਖਤਮ ਕਰਦੇ ਆ। ਹੁਣ ਨਾਲ ਪੁਲਿਸਿਆਂ ਹੁੰਦਾ ਕਈ ਪੁਲਿਸ ਚੌਕੀਆਂ ਕਿਨ ਜਾਰ ਜਿਹੜੇ 20-20 ਸਾਲ ਦੇ ਲੱਗੇ ਨੇ ਉਹ ਬਦਲਦੇ ਨਹੀਂ ਇਹਨਾਂ ਮਤਲਬ ਉਹ ਲੋਕਾਂ ਨਾਲ ਮਿਲੇ ਬਹੁਤ ਚੱਲੇ। ਕਈ ਬਦਨਾਮ ਚੌਕੀਆਂ ਨੇ ਬਦਨਾਮ ਪਿੰਡ ਨੇ ਲੈ ਕੇ ਉਸ ਤਾਂ ਚੇਂਜ ਹੋ ਜਾਂਦੀਆਂ ਲੱਗੀਆਂ ਚੌਕੀਆਂ ਚੇਂਜ ਹੋ ਰਹੇ ਨੇ। ਦੇਖੋ ਜੀ ਇਹ ਪ੍ਰਸ਼ਾਸਨਿਕ ਕੰਮ ਆਗਾ ਮੈਂ ਇਹਦੀ ਲੱਗਤੋ ਮੀਟਿੰਗ ਕਰ ਰਹੇ ਆ ਜਿਹੜਾ ਵੀ ਮੇਰੇ ਕੋਲ ਇਦਾਂ ਦਾ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਕਾਰਵਾਈ ਹੋ ਕੋਈ ਵੀ ਹੋਗਾ ਉਹੀ ਇਹ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੇ ਰਹੂਗਾ 20 ਸਾਲ 30 ਸਾਲ ਉਹਦੀ ਬੰਦੀ ਕੀਤੀ ਸੀ ਸਰਦਾਰ ਜੀ ਕਿਸ ਤਰ੍ਹਾਂ ਦੀ ਹਦਾਚੜੀ ਜਾਰੀ ਕੀਤੀ ਗਈ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਜਿਸ ਤੋਂ ਇਹ ਹਦਾਚੜੀ ਜਾਰੀ ਕੀਤੀ ਗਈ ਹੈ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਪ੍ਰਸ਼ਾਸਨ ਨੂੰ ਇਹੀ ਹਦਾਚੜੀ ਜਾਰੀ ਕੀਤੀ ਗਈ ਹੈ ਕਿ ਨਸ਼ਾ ਜਿਹੜਾ ਉਹ ਕਿਸੇ ਵੀ ਲੈਵਲ ਤੇ ਟੋਲਰੇਟ ਨਹੀਂ ਕੀਤਾ ਜਾਊਗਾ ਔਰ ਨਸ਼ੇ ਦਾ ਤਸਕਰ ਜਿਹੜਾ ਉਹ ਇਹ ਨਹੀਂ ਕਿ ਬਾਹਰ ਫਿਰਦਾ ਦਿਖਾਈ ਦੇਊਗਾ ਦੇ ਖਿਲਾਫ ਕਾਰਵਾਈ ਕਰੋ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਕੇ ਉਹਨਾਂ ਜ਼ਿਲ੍ਹਾ 'ਚ ਲੱਕੋ ਔਰ ਜਿਹੜਾ ਵੀ ਕਾਨੂੰਨ ਦੇ ਅਨਸਾਰ ਕੰਮ ਹੋ ਸਕਦਾ ਉਹਦੇ ਖਿਲਾਫ ਕਾਰਵਾਈ ਕਰੋ ਸਭ ਨੇ ਕਿਹਾਗਾ ਕਿ ਬਿਲ ਕੋਈ ਵੀ ਚਾਹੇ ਕੋਈ ਪੋਲਿਟਿਕਲ ਆ ਚਾਹੇ ਕੋਈ ਪੰਜਾਬ ਪੁਲਿਸ ਦਾ ਚਾਹੇ ਕੋਈ ਸਿਵਲ ਪ੍ਰਸ਼ਾਸਨ ਦਾ ਜਿਹੜਾ ਵੀ ਹੈਗਾ ਉਹਦੇ ਖਿਲਾਫ ਕਰ ਸਕਦਾ ਸਰ ਮੀਮਰ ਕੌਂਸਲਿੰਗ ਨੰਬਰ ਜਾਰੀ ਕੀਤੀ ਡ੍ਰਾਈਵ ਆਪ ਜੀ ਨੇ ਏਜੰਟਾ ਦੇ ਖਿਲਾਫ ਹੀ ਚਲਾਈ ਹੈ ਸਰ ਏਜੰਟ ਅਜੇ ਤੱਕ ਉਹਦਾ ਦੀ ਚਾਬੀ ਸਿਸਟਮ ਚੱਲ ਰਿਹਾ ਕੁਝ ਪਰਚੇ ਵੀ ਜਿਹੜੇ ਆ ਦੋ ਦੋ ਮਹੀਨੇ ਹੋ ਗਏ ਇਨਕੁਆਰੀ ਹੋਈ ਹੁੰਦੀ ਹੈ ਬੇਨ ਦੇਖੋ ਇਨਕੁਆਰੀ ਕਰਾਉਣਾ ਅਕਿਊਜ਼ ਦਾ ਰਾਈਟ ਹੁੰਦਾ ਹੈ ਪਰ ਲੇਕਿਨ ਸਾਡੀ ਸਰਕਾਰ ਏਜੰਟਾਂ ਦੇ ਖਿਲਾਫ ਚਾਹੇ ਟਰੈਵਲ ਏਜੰਟਾਂ ਦੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਟ੍ਰੈਵਲਜੈਂਟਾਂ ਦੇ ਕਲੱਬ ਜਿਹੜਾ ਟਟਕੇ ਸੱਚ ਮੋਰਚਾ ਖੋਲਿਆਗਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਟ੍ਰੈਵਲਿੰਗ ਦਾ ਕੰਮ ਕਰਦੇ ਖਤਮ ਹੋ ਗਿਆ ਥੈਂਕ ਯੂ